ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ Jan Hetaishi ਨਿਊਜ਼ ਚੈਨਲ ਵੱਲੋਂ ਬੀਤੇ ਦਿਨੀ ਬੈਰੰਗ ਮਾਰਕੀਟ ਰੋਡ, ਜੋ ਕਿ JMD ਮਾਲ ਤੋਂ ਲੈ ਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੱਕ ਨਗਰ ਨਿਗਮ ਵੱਲੋਂ ਇੱਕ ਸੜਕ ਬਣਾਈ ਜਾਂਦੀ ਹੈ, ਲੇਕਿਨ ਉਹ ਸੜਕ ਦੇ ਵਿੱਚ ਕਈ ਤਰੀਕੇ ਦੀਆਂ ਖਾਮੀਆਂ ਸਾਹਮਣੇ ਆਈਆਂ ਸਨ, ਕਿਉਂਕਿ ਸੜਕ ਬਣਨ ਤੋਂ 2 ਦਿਨ ਬਾਅਦ ਹੀ ਉਖੜਨੀ ਸ਼ੁਰੂ ਹੋ ਗਈ ਸੀ। ਇਸ ਮਾਮਲੇ ਨੂੰ ਪ੍ਰਮੁੱਖਤਾ ਦੇ ਬਾਅਦ ਚੱਕਣ ਤੋਂ ਬਾਅਦ ਹੁਣ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਵੱਲੋਂ ਐਕਸ਼ਨ ਲਿੱਤਾ ਗਿਆ ਤੇ ਉਹਨਾਂ ਵੱਲੋਂ ਇਸ ਸੜਕ ਨੂੰ ਦੁਬਾਰਾ ਤੋਂ ਤੜਾ ਕੇ ਬਣਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਤੇ ਇਸ ਸੰਬੰਧੀ ਠੇਕੇਦਾਰ ਨੂੰ ਆਦੇਸ਼ ਵੀ ਦੇ ਦਿੱਤੇ ਗਏ ਨੇ। ਲੇਕਿਨ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਜੋ ਸੀਨੀਅਰ ਡਿਪਟੀ ਮੇਅਰ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਪਾਈ ਗਈ ਹੈ, ਉਹਨਾਂ ਵੱਲੋਂ ਕਿਹਾ ਗਿਆ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੀ ਜੋ ਸੜਕ ਹੈ ਉਸ ਦਾ ਦੁਬਾਰਾ ਨਿਰਮਾਣ ਕੀਤਾ ਜਾਵੇਗਾ। ਲੇਕਿਨ ਤੁਹਾਨੂੰ ਜਾਣਕਾਰੀ ਦੇ ਦਿੰਦੇ ਕਿ JMD ਮਾਲ ਤੋਂ ਹੀ ਲੈ ਕੇ ਗੁਰਦੁਆਰਾ ਸਾਹਿਬ ਤੱਕ ਪੂਰੀ ਦੀ ਪੂਰੀ ਸੜਕ ਹੀ ਉਖੜਨੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚਲਦੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਨੂੰ ਚਾਹੀਦਾ ਹੈ ਕਿ ਉਹ ਬਾਕੀ ਦੀ ਸੜਕ ਦਾ ਵੀ ਨਿਰੀਖਣ ਕਰਨ ਅਤੇ ਇਸ ਸੰਬੰਧ ਦੇ ਵਿੱਚ ਜੋ ਜ਼ਿੰਮੇਦਾਰ ਠੇਕੇਦਾਰ ਉਸ ਦੇ ਉੱਤੇ ਐਕਸ਼ਨ ਲੈਣ ਅਤੇ ਇਸ ਸੜਕ ਨੂੰ ਦੁਬਾਰਾ ਬਣਾਉਣਾ ਚਾਹੀਦਾ ਹੈ, ਕਿਉਂਕਿ ਇਹ ਸੜਕ ਉਖੜਨ ਦੇ ਨਾਲ ਰਾਹਗੀਰ ਗਿਰ ਰਹੇ ਨੇ ਅਤੇ ਲਗਾਤਾਰ ਜ਼ਖਮੀ ਵੀ ਹੋ ਰਹੇ ਨੇ ਅਤੇ ਉਹ ਵੱਡੇ ਸਵਾਲ ਨਗਰ ਨਿਗਮ ਦੇ ਉੱਤੇ ਖੜ੍ਹੇ ਹੁੰਦੇ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਠੇਕੇਦਾਰ ਇਹ ਘਪਲੇਬਾਜ਼ੀ ਕਰਕੇ ਨਿਰਮਾਣ ਕਰ ਰਹੇ ਨੇ, ਲੇਕਿਨ ਕਿਸੇ ਵੀ ਅਧਿਕਾਰੀ ਨੂੰ ਜਾਂ ਰਾਜਨੇਤਾ ਨੂੰ ਇਸ ਦੇ ਬਾਰੇ ਸਮੇਂ ਰਹਿੰਦੇ ਹੋਏ ਪਤਾ ਨਹੀਂ ਲੱਗਦਾ। ਜਦੋਂ ਕੰਮ ਪੂਰੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲ ਪਾਉਂਦੀ ਹੈ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਜੋ ਸੜਕ ਹੈ ਵਾਰਡ ਨੰਬਰ 90 ਦੇ ਵਿੱਚ ਪੈਂਦੀ ਹੈ, ਜਿਸ ਦੇ ਕੌਂਸਲਰ ਖੁਦ ਰਕੇਸ਼ ਪਰਾਸ਼ਰ ਨੇ, ਜੋ ਮੌਜੂਦਾ ਸਮੇਂ ਦੇ ਵਿੱਚ ਲੁਧਿਆਣਾ ਦੇ ਸੀਨੀਅਰ ਡਿਪਟੀ ਮੇਅਰ ਨੇ। ਹਾਲਾਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਕਿ ਹਲਕਾ ਸੈਂਟਰਲ ਦੇ ਵਿੱਚ ਸੜਕ ਪੈਂਦੀ ਹੈ। ਇਸ ਸਬੰਧ ਦੇ ਵਿੱਚ BJP ਦੇ ਗੁਰਦੇਵ ਸ਼ਰਮਾ ਦੇਬੀ ਵੱਲੋਂ ਵੀ ਮੁੱਦਾ ਚੱਕਿਆ ਗਿਆ ਸੀ ਕਿ ਲਗਾਤਾਰ ਘਪਲੇਬਾਜ਼ੀ ਹੋ ਰਹੀ ਹੈ, ਜਿਸ ਦੇ ਉੱਤੇ ਲਗਾਮ ਲਗਾਉਣ ਦੀ ਜ਼ਰੂਰਤ ਹੈ। ਜਿਸ ਤੋਂ ਬਾਅਦ Jan Hetaishi ਵੱਲੋਂ ਇਸ ਮੁੱਦੇ ਨੂੰ ਚੱਕਿਆ ਜਾਂਦਾ ਹੈ ਅਤੇ ਇਸ ਮੁੱਦੇ ਦੇ ਵਿੱਚੋਂ ਨਵੀਂ ਰੰਗਤ ਦੇਖਣ ਨੂੰ ਮਿਲ ਰਹੀ ਹੈ ਅਤੇ ਦੁਬਾਰਾ ਸੜਕ ਦਾ ਨਿਰਮਾਣ ਕੀਤਾ ਜਾ ਰਿਹਾ। ਲੇਕਿਨ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਸੜਕ ਦਾ ਅੱਧਾ ਨਿਰਮਾਣ ਕੀਤਾ ਜਾ ਰਿਹਾ, ਜਦਕਿ ਬਾਕੀ ਦੀ ਸੜਕ ਵੀ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਅਤੇ ਮੌਕੇ ਤੇ ਜਾ ਕੇ ਜਾਂਚ ਵੀ ਕੀਤੀ ਗਈ ਹੈ, ਉਹ ਵੀ ਸੜਕ ਹੈ ਜੋ ਖਰਾਬ ਹੋ ਚੁੱਕੀ ਹੈ, ਉਸ ਦਾ ਵੀ ਦੁਬਾਰਾ ਤੋਂ ਨਿਰਮਾਣ ਕੀਤਾ ਜਾਣਾ ਚਾਹੀਦਾ ਹੈ ਤੇ ਸੰਬੰਧਿਤ ਅਧਿਕਾਰੀਆਂ ਤੇ ਠੇਕੇਦਾਰਾਂ ਦੇ ਉੱਤੇ ਵੀ ਐਕਸ਼ਨ ਲੈਣ ਦੀ ਜ਼ਰੂਰਤ ਹੈ, ਤਾਂ ਕਿ ਅੱਗੇ ਤੋਂ ਅਜਿਹੇ ਜੋ ਮਾਮਲੇ ਨੇ ਉਹ ਨਾ ਸਾਹਮਣੇ ਆ ਸਕਣ।